ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਬਾਈ ਦਾ ਬੱਲਮਗੜ੍ਹ ਰੋਡ ਦੇ ਉੱਤੇ ਘਰ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ ਦੋਸਤੋ। ਇੱਕ ਦੋਸਤੋ ਕ੍ਰਾਸ ਅੰਗ ਦੇ ਵਿੱਚ ਪੂਰੀ ਵੱਡੀ ਵਹਿੜ ਆ ਦੋਸਤੋ, ਤਿਆਰੀ ਦੇ ਵਿੱਚ ਆ, ਤੇ ਇੱਕ ਬਾਈ ਕੋਲੇ ਨੀਲੀ ਰਾਵੀ ਦਾ ਪ੍ਰੋਪਰ ਰਿਕਾਰਡ ਵਾਲਾ ਝੋਟਾ ਦੋਸਤੋ, ਕੱਟਾ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ। ਬਾਈ ਗੁਰਸੇਵਕ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੇ।
94 ਸੀ 35 12 137।
ਠੀਕ ਆ। ਤੇ ਅੱਜ ਬਈ ਦੋ ਨਗ ਸੇਲ ਕਰਨੇ ਆਪਾਂ?
ਹਾਂ।
ਠੀਕ ਆ। ਵੈੜ ਦੀ ਗੱਲ ਕਰੀਏ ਬਈ, ਵੈੜ ਕਿੰਨਵਾਂ ਸੂਆ ਸੂੰਦੀ ਆ?
ਚੌਥਾ ਸੂੰਦੀ ਹੈ ਬਈ।
ਠੀਕ ਆ, ਚੌਥਾ ਸੂਆ ਸੂੰਦੀ ਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਈ ਇਹ?
18 ਲੀਟਰ ਪਾਣੀ।
18 ਲੀਟਰ ਦੇ ਲਗਭਗ ਪਾ ਦਿੰਦੀ ਹੈ। ਤੇ ਦਿਨ ਕਿੰਨੇ ਪਏ ਆ ਬਈ ਇਹਦੇ ਸੂਣ ਚ?
4 ਦਿਨ, ਦਿਨ ਪੂਰੇ ਹੋਣ ਚ ਪਏ ਜੀ।
ਠੀਕ ਆ, 4 ਦਿਨ ਜਾਣੀ ਕਿ ਦਿਨ ਪੂਰੇ ਹੋਣ ਚ ਪਏ ਆ। ਲਓ ਬਈ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ। ਕ੍ਰਾਸ ਅੰਗ ਦੇ ਵਿੱਚ ਆ, ਪੂਰਾ ਵੱਡਾ ਢਾਂਚਾ, ਚੈੱਕ ਕਰ ਸਕਦੇ ਆ। ਚੌਥਾ ਸੂਆ ਬਾਈਆਂ ਦਾ ਸੂਣੀ ਆ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ, ਦੁੱਧ 18 ਲੀਟਰ ਦੇ ਲਗਭਗ ਇਹ ਪਾ ਦਿੰਦੀ ਆ, ਵੇਖ ਸਕਦੇ ਆ। ਹਵਾਨਾ ਦੋਸਤੋ ਜੇ ਗੱਲ ਕਰੀਏ ਸੋਹਣਾ ਤਿਆਰ ਕੀਤਾ ਹੋਇਆ, ਨਾੜਾਂ ਨੂੜਾਂ ਸੋਹਣੀਆਂ ਹਵਾਨੇ ਦੇ ਉੱਤੇ। ਬਾਈਆਂ ਦਾ 4 ਦਿਨ ਦਿਨ ਪੂਰੇ ਹੋਣ ਚ ਪਏ ਆ। ਬਾਕੀ ਦੋਸਤੋ ਜੇ ਕੋਈ ਹਫਤਾ 10 ਦਿਨ ਜਾਂਦੀ ਹੈ ਤਾਂ ਹਵਾਨਾ ਤਕਰੀਬਨ ਇਹਨੇ ਸੋਹਣਾ ਤਿਆਰ ਕਰ ਜਾਣਾ। ਢਿੱਲ ਹਵਾਨੇ 'ਚ ਕਾਫੀ ਪਈ ਹੈ, ਤੋੜ ਕੇ ਤੁਹਾਨੂੰ ਵਿਖਾ ਦੇਣੀ ਆ। ਦੋਨੇ ਪਾਸਿਆਂ ਤੋਂ ਥਣਾਂ ਦਾ ਸਾਈਜ਼ ਵਿਖਾ ਦਿੰਨੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ, ਗੈਪ ਗੂਪ ਬਹੁਤ ਜ਼ਿਆਦੇ ਆ ਦੋਸਤੋ। ਹਵਾਨਾ ਬਹੁਤ ਵੱਡਾ ਤਿਆਰ ਕੀਤਾ ਹੋਇਆ। ਜੇ ਗੱਲ ਕਰੀਏ ਕੋਈ ਛੋਟਾ ਹਵਾਨਾ ਨਹੀਂ, ਅਨੁਮਾਨ ਆ ਵੀ 18 ਲੀਟਰ ਇਹਨੇ ਦੁੱਧ ਖੁੱਲਾ ਪਾ ਵੀ ਦੇਣਾ ਜਿਹੜੇ ਹਿਸਾਬ ਨਾਲ ਹਵਾਨਾ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ ਇਹਦਾ। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਚੰਗੀ ਆ। ਕੋਈ ਦੋਸਤੋ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ। ਥਣਾਂ ਦਾ ਸਾਈਜ਼ ਜੇ ਗੱਲ ਕਰੀਏ ਸੋਹਣਾ ਥਣਾਂ ਦਾ ਸਾਈਜ਼ ਆ। ਦੇਖ ਸਕਦੇ ਆ ਹਵਾਨਾ ਜੇ ਗੱਲ ਕਰੀਏ ਦੋਸਤੋ ਸੋਹਣਾ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ ਕੀ ਰੇਟ ਕਰਨਾ। ਬਈ ਇਹਦਾ ਰੇਟ ਕੀ ਕਰਾਂਗੇ?
60,000 ਰੁਪਏ।
60,000। ਮਾਣ ਤਾਨ ਕਰ ਦਿਆਂਗੇ ਬਈ?
ਹਾਂ।
ਠੀਕ ਆ। ਲਓ ਵੀ ਇਹਦਾ ਰੇਟ ਆ 60,000। ਜਿਹੜੇ ਵੀਰ ਦੇ ਗਾਂ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ, ਕਿਉਂਕਿ ਗੱਭਣ ਹੈਗੀ ਆ। ਤੇ ਜਿਹੜੇ ਭਰਾ ਨੇ ਦੋਸਤੋ ਝੋਟਾ ਖਰੀਦਣਾ ਹੋਵੇ ਤਾਂ ਇਹਦੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ।
ਬਾਈ, ਕਿੰਨੀ ਉਮਰ ਹੈ ਇਹਦੀ?
16 ਮਹੀਨੇ।
16 ਮਹੀਨੇ ਹੋ ਗਈ। ਠੀਕ ਆ। ਤੇ ਕਿਹੜੇ ਬੁੱਲ ਦਾ ਬੱਚਾ ਬਈ ਇਹ?
ਪਾਰਸ ਦਾ ਜੀ।
ਪਾਰਸ ਦਾ ਬੱਚਾ। ਠੀਕ ਆ। ਤੇ ਮਾਂ ਵੱਲੋਂ ਬਈ?
ਮਾਂ ਇਹਦੀ ਉਹ ਖੜੀ, ਦੁੱਧ 18 ਲੀਟਰ ਸੀ ਮਾਂ ਦਾ।
ਠੀਕ ਆ। ਆ ਇਹਦੀ ਮਾਂ 18 ਲੀਟਰ। ਇਹਦਾ ਵੀ ਪਤਾ ਬਈ ਕਿਹੜੇ ਬੁੱਲ ਦੀ ਇਹ ਆਪ?
ਨਹੀਂ, ਇਹ ਤਾਂ ਮਾਨ ਸਿੰਘ ਦੇ ਸਾਹਣ ਦੀ ਹੈ ਜੀ।
ਮਾਨ ਸਿੰਘ ਵਾਲੇ ਸਾਹਣ ਦੀ ਆਪ ਡਾਇਰੈਕਟ?
ਹਾਂ।
ਠੀਕ ਆ। ਦੁੱਧ ਕਿੰਨਾ ਕੁ ਪਾ ਦਿੰਦੀ ਹੈ ਬਈ ਇਹ?
18 ਲੀਟਰ ਜੀ।
18 ਲੀਟਰ ਪਾ ਦਿੰਦੀ ਹੈ। ਠੀਕ ਆ। ਆਪ ਇਹ ਪਾਰਸ ਦਾ ਬੱਚਾ।
ਹਾਂ।
ਠੀਕ ਆ। ਹੁਣ ਸੇਲ ਕਰਨਾ ਬਈ ਇਹ?
ਹਾਂ।
ਠੀਕ ਆ। ਕੀ ਮੁੱਲ ਕਰਾਂਗੇ ਬਈ ਇਹਦਾ?
ਇਹਦਾ 30,000 ਰੁਪਏ।
ਇਹਦਾ 30,000। ਲਓ ਬਈ, ਕੱਟਾ ਤੁਹਾਨੂੰ ਵਿਖਾਉਣੇ ਆ ਪਿਓਰ ਨੀਲੀ ਰਾਵੀ ਦੇ ਵਿੱਚ। ਮੱਥੇ 'ਚ ਦੋਸਤੋ, ਇਹ ਕੱਟ ਦੀ ਗੱਲ ਕਰੀਏ, ਪੂਰਾ ਮੱਥੇ ਦੇ ਵਿੱਚ ਹੈਗਾ ਕੱਟ, ਦੇਖ ਸਕਦੇ ਆ। ਅੱਖਾਂ ਦੋਵੇਂ ਚਿੱਟੀਆਂ। ਪੈਰਾਂ ਦੀ ਗੱਲ ਕਰੀਏ ਦੋਸਤੋ, ਉੱਪਰ ਤਾਂ ਹੀ ਚਿੱਟੇ, ਮਧਰੀ ਗੋਡੀ ਦੇ ਵਿੱਚ ਆ। ਪੂਰੋ ਥੱਲੋਂ ਦੋਸਤੋ ਪੂਰਾ ਚਿੱਟਾ ਢਿੱਡ, ਪੂਛ ਉੱਪਰ ਤਾਈਂ, ਟੈਸਟੀਕਲਾਂ ਦਾ ਸਾਈਜ਼ ਸੋਹਣਾ ਤੇ ਥੱਲੋਂ ਢਿੱਡ ਦੀ ਗੱਲ ਕਰੀਏ ਪੂਰਾ ਚਿੱਟਾ ਦੋਸਤੋ, ਧੁੰਨੀ ਵੀ ਚਿੱਟੀ ਆ ਤੇ ਥੱਲੋਂ ਦੋਸਤੋ ਮੂਹਰਲੇ ਪਾਸਿਓਂ ਵੀ ਚਿੱਟਾ। ਸਿੰਗ ਦੀ ਕੁਆਲਿਟੀ ਗੱਲ ਕਰੀਏ ਦੋਸਤੋ, ਕੁੰਡਾ ਹੀ ਬਣਾ ਜਾਣਾ ਕਿਉਂਕਿ ਹਜੇ 16 ਮਹੀਨੇ ਉਮਰ ਆ ਤੇ ਮੋੜਨਾ ਸ਼ੁਰੂ ਕਰ ਲਿਆ ਇਹਨੇ। ਲੈ ਬਈ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀਂ। ਪਾਰਸ ਦਾ ਬੱਚਾ ਬਾਈਆਂ ਦਾ ਤੇ ਆਹਾ ਦੋਸਤੋ ਮੱਝ ਆ ਜਿਹੜੀ, ਇਹਦਾ ਬੱਚਾ। ਇਸੇ ਦੀ ਬਲੱਡ ਲਾਈਨ ਬਾਈ ਦੇ ਘਰੇ ਸਾਰੀ ਹੈਗੀ ਆ। ਆ ਬੱਚੇ ਸਾਰਾ ਨੀਲੀ ਰਾਵੀ ਦਾ ਰਵਾਜ ਬਾਈ ਕੋਲੇ। ਲਿਆ ਬਾਈ, ਇੱਕ ਆ ਖੜੀ, ਇਹ ਵੀ ਬਾਈ ਕੋਲੇ ਨੀਲੀ ਰਾਵੀ ਆ, ਦੇਖ ਸਕਦੇ ਆ। 16 ਮਹੀਨੇ ਉਮਰ ਆ, ਟੈਸਟੀਕਲਾਂ ਦਾ ਸਾਈਜ਼ ਸੋਹਣਾ, ਕੱਦ ਤਕਰੀਬਨ ਦੋਸਤੋ ਇਹਨੇ ਸੋਹਣਾ ਹੀ ਕਰ ਜਾਣਾ ਕਿਉਂਕਿ ਹੁਣ ਉਮਰ ਦੇ ਹਿਸਾਬ ਨਾਲ ਵੇਖੀਏ ਸੋਹਣਾ ਕੱਦ ਕਾਠ ਆ। ਬਾਕੀ ਸਾਰੀ ਬਲੱਡ ਲਾਈਨ ਜੇ ਗੱਲ ਕਰੀਏ ਬਾਈ ਕੋਲੇ ਚੰਗੀ ਆ। ਹਰੇਕ ਪਸ਼ੂ ਦੇ ਪ੍ਰੋਪਰ ਰਿਕਾਰਡ ਬਾਈ ਕੋਲੇ ਇਸ ਵਕਤ ਹੈਗੇ ਆ ਤੇ ਇਹਦਾ ਮੁੱਲ ਬਾਈ ਨੇ 30,000 ਮੰਗਿਆ। ਜਿਹੜੇ ਵੀਰ ਦੇ ਦੋਸਤੋ ਕੱਟਾ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਬਾਈ ਨਾਲ ਸੰਪਰਕ ਕਰ ਲਿਓ। ਬੰਨ੍ਹ ਦੇ ਬਈ। ਸੋਹਣਾ ਦੋਸਤੋ, ਜਿਹੜੇ ਵੀਰ ਨੀਲੀ ਰਾਵੀ ਦਾ ਕੋਈ ਕੱਟਾ ਰੱਖਣਾ ਚਾਹੁੰਦੇ ਆ ਤਾਂ ਆਪਦਾ ਇੱਥੇ ਆ ਕੇ ਖਰੀਦ ਲਿਓ ਜੀ। ਮੁਕਤਸਰ ਸਾਹਿਬ ਦੇ ਵਿੱਚ ਹੀ ਆ ਦੋਸਤੋ, ਬੱਲਮ ਰੋਡ ਦੇ ਉੱਤੇ ਬਾਈ ਦਾ ਘਰ। ਲਓ ਵੀ, ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਸੀ, ਦੋਵਾਂ ਦੀ ਤੁਹਾਨੂੰ ਡਿਟੇਲ ਲੈਤੀ, ਪ੍ਰੋਪਰ ਰਿਕਾਰਡ ਪੁੱਛਤਾ ਕੱਟੇ ਦਾ ਤੇ ਗਾਂ ਦੀ ਪ੍ਰੋਪਰ ਡਿਟੇਲ ਲੈਤੀ। ਬਾਈਆਂ ਦਾ 18 ਲੀਟਰ ਦੁੱਧ ਆ ਤੇ ਰੇਟ ਇਹਦਾ ਬਾਈ ਨੇ 60,000 ਮੰਗਿਆ, ਮੌਕੇ ਤੇ ਮਾਣ ਤਾਨ ਹੋ ਜੂ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ।